N H A I ਦੇ ਪ੍ਰਾਜੈਕਟ ਰੁਕਣ ਤੇ ਹਾਈਕੋਰਟ ਸਖਤ ਹੈ। ਤਿੰਨ ਜ਼ਿਲ੍ਹਿਆਂ ਦੇ ਡਿਪਟੀ ਕਮਿਸ਼ਨਰ ਤਲਬ ਕਰ ਲਏ ਗਏ ਨੇ। ਸੰਗਰੂਰ, ਮਲੇਰਕੋਟਲਾ ਤੇ ਫਾਜ਼ਿਲਕਾ ਦੇ ਡੀਸੀ ਤਲਬ ਕੀਤੇ ਗਏ। ਤਿੰਨਾਂ ਨੂੰ ਭਲਕੇ ਪੇਸ਼ ਹੋਣ ਦਾ ਹੁਕਮ ਹੋਇਆ ਹੈ। ਕਬਜ਼ਾ ਨਾ ਮਿਲਣ ਤੇ ਹਾਈਕੋਰਟ ਪਹੁੰਚੀ ਸੀ N H A I ਤੇ ਹਾਈਕੋਰਟ ਦੇ ਹੁਕਮਾਂ ਦੇ ਬਾਵਜੂਦ ਕਬਜ਼ਾ ਨਹੀਂ ਮਿਲਿਆ। So National Highway Authority of India Punjab ਦੇ ਕਈ ਇਲਾਕਿਆਂ ਦੇ ਵਿੱਚ ਜ਼ਮੀਨਾਂ ਕਬਜ਼ੇ 'ਚ ਲੈਣੀਆਂ ਨੇ। ਹਾਈਕੋਰਟ ਦੇ ਵੱਲੋਂ ਹੁਕਮ ਵੀ ਦਿੱਤੇ ਗਏ ਨੇ ਕਿ ਕਬਜ਼ਾ ਦਵਾਇਆ ਜਾਏ, ਪਰ ਬਾਵਜੂਦ ਇਸ ਦੇ ਬਹੁਤੀਆਂ ਥਾਵਾਂ ਤੇ ਹਜੇ ਤੱਕ ਕਬਜ਼ਾ ਨਹੀਂ ਦਵਾਇਆ ਜਾ ਸਕਿਆ, ਜਿਸ ਕਾਰਨ N H A I ਨੇ ਹਾਈਕੋਰਟ ਦਾ ਰੁਖ ਕੀਤਾ ਹੈ ਤੇ ਹਾਈਕੋਰਟ ਨੇ ਸਖਤੀ ਵਰਤੀ ਹੈ। ਤਿੰਨ ਜ਼ਿਲ੍ਹਿਆਂ ਦੇ ਡਿਪਟੀ ਕਮਿਸ਼ਨਰ ਤਲਬ ਕਰ ਲਏ ਗਏ ਨੇ, ਕੱਲ ਪੇਸ਼ ਹੋਣ ਦੇ ਹੁਕਮ ਨੇ। ਜਾਣਕਾਰੀ ਦੇਣਗੇ ਸਾਡੇ ਸਹਿਯੋਗੀ ਪ੍ਰੀਤ ਮਹਿਤਾ, ਸਾਡੇ ਨਾਲ ਜੁੜੇ ਨੇ। ਪ੍ਰੀਤ, ਕੀ ਕੁਝ ਜਾਣਕਾਰੀ, ਕੀ ਕੁਝ ਹੁਕਮ ਹੋਏ ਨੇ?
ਦੇਖੋ, ਇਸ ਪੂਰੇ ਮਾਮਲੇ ਜਿਹੜੇ N H A ਦੇ ਜਿਹੜੇ ਪ੍ਰੋਜੈਕਟ ਰੁਕੇ ਹੋਏ ਨੇ, ਉਹਦੇ ਉਸ ਨੂੰ ਲੈ ਕੇ ਹਾਈਕੋਰਟ ਸ਼ੁਰੂ ਤੋਂ ਹੀ ਕਾਫੀ ਸਖਤ ਰਿਹਾ, ਕਿਉਂਕਿ ਜਿਸ ਤਰੀਕੇ ਨਾਲ ਕਬਜ਼ੇ ਨਹੀਂ ਦਵਾਏ ਜਾ ਰਹੇ, ਸਾਰਾ ਮੁਆਵਜ਼ਾ ਵੀ ਦਿੱਤਾ ਜਾ ਚੁੱਕਿਆ, ਲੇਕਿਨ ਕਈ ਜਗ੍ਹਾ ਤੇ ਧਰਨੇ ਪ੍ਰਦਰਸ਼ਨ ਚੱਲਦੇ ਰਹੇ ਹੈ।
ਹੂੰ
ਪੰਜ ਮਈ ਨੂੰ ਹਾਈ ਕੋਰਟ ਨੇ ਪੰਜਾਬ ਦੇ ਗਿਆਰਾਂ ਡੀਸੀ ਤੇ ਐਸਐਸਪੀ ਨੂੰ ਬੁਲਾਇਆ ਸੀ ਔਰ ਡਾਇਰੈਕਸ਼ਨਾਂ ਦਿੱਤੀਆਂ ਸੀਗੀਆਂ ਕਿ ਜਿੱਥੇ ਕੋਈ ਡਿਸਪਿਊਟ ਨਹੀਂ ਹੈਗਾ, ਜਿੱਥੇ ਪੈਸੇ ਜਾਰੀ ਕਰ ਦਿੱਤੇ ਗਏ ਨੇ, ਉਹ ਸਾਰੇ ਪ੍ਰੋਜੈਕਟਸ ਨੂੰ ਤੁਸੀਂ ਉਹਨਾਂ ਦਾ ਕਬਜ਼ਾ ਜਿਹੜਾ ਹੈ N H A ਨੂੰ ਵਾਪਸ ਦਿਲਾਓਗੇ।
ਹੂੰ
ਹੁਣ N H A I ਨੇ ਫਿਰ ਐਫੀਡੇਵਿਟ ਫਾਈਲ ਕੀਤਾ। ਫਿਰ ਉਸ ਤੋਂ ਬਾਅਦ ਦੱਸਿਆ ਗਿਆ ਕਿ ਜਿਸ ਤਰੀਕੇ ਨਾਲ ਮੈਕਸਿਮਮ ਜਗ੍ਹਾ ਤੇ ਤਾਂ ਉਹਨਾਂ ਦਾ ਪ੍ਰੋਜੈਕਟ ਨੂੰ ਕੋਈ ਪ੍ਰੋਬਲਮ ਨਹੀਂ ਆ ਰਹੀ, ਲੇਕਿਨ ਤਿੰਨ ਜ਼ਿਲ੍ਹੇ ਹੈਗੇ ਨੇ, ਸੰਗਰੂਰ, ਮਲੇਰਕੋਟਲਾ ਤੇ ਫਾਜ਼ਿਲਕਾ। ਇੱਥੇ ਤਿੰਨ ਜਗ੍ਹਾਵਾਂ ਹੈਗੀਆਂ ਨੇ ਜਿੱਥੇ ਪ੍ਰੋਜੈਕਟਸ ਦੀ ਜਿਹੜੀ ਜ਼ਮੀਨ ਸੀਗੀ ਉਹ ਦਿਲਵਾਉਣ ਤੋਂ ਬਾਅਦ ਸੱਤ ਤੇ ਦਸ ਮਈ ਦੇ ਵਿੱਚ ਇਹ ਦੁਬਾਰਾ ਜ਼ਮੀਨ ਜਿਹੜੀ ਹੈ ਉਹਦੇ ਤੋਂ ਬੇਦਖਲ ਕਰ ਦਿੱਤਾ ਗਿਆ ਔਰ ਉਹਨਾਂ ਦੀ ਜ਼ਮੀਨ ਵਾਪਸ ਪ੍ਰਦਰਸ਼ਨਕਾਰੀਆਂ ਦੇ ਹੱਥੇ ਦੇ ਦਿੱਤੀ ਗਈ ਹੈ।
ਹੂੰ
ਇਹਨੂੰ ਲੈ ਕੇ ਹਾਈ ਕੋਰਟ ਨੇ ਹੁਣ ਕੜਾ ਰੁਖ ਅਪਣਾਇਆ ਔਰ ਇਹ ਤਿੰਨੋਂ ਜ਼ਿਲ੍ਹਿਆਂ ਦੇ ਡੀਸੀ ਨੂੰ ਕੱਲ ਸਵੇਰੇ ਪੇਸ਼ ਹੋਣ ਦੇ ਆਦੇਸ਼ ਦਿੱਤੇ ਨੇ ਔਰ ਕਿਹਾ ਕਿ ਜਿਹੜੇ ਇਹ ਸਿੱਧੇ ਤੌਰ ਤੇ ਹਾਈ ਕੋਰਟ ਦੇ ਆਦੇਸ਼ਾਂ ਦੀ ਅਵਮਾਨਨਾ, ਅਸੀਂ ਤੁਹਾਨੂੰ ਆਦੇਸ਼ ਦਿੱਤੇ ਸੀ, ਤੁਸੀਂ ਲਾਗੂ ਨਹੀਂ ਕੀਤੇ।
ਹੂੰ
ਐਨ ਐਚ ਏ ਨੇ ਇਹ ਵੀ ਦੱਸਿਆ ਕਿ ਜਦੋਂ ਸਾਡੀ ਜ਼ਮੀਨ ਤੋਂ ਸਾਨੂੰ ਦੁਬਾਰਾ ਬੇਦਖਲ ਕਰ ਦਿੱਤਾ ਗਿਆ, ਅਸੀਂ ਸੰਬੰਧਿਤ ਡੀਸੀ ਤੇ ਐਸਐਸਪੀ ਨੂੰ ਕੰਪਲੇਂਟ ਵੀ ਕੀਤੀ, ਲੇਕਿਨ ਇਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ, ਜਿਹਦੇ ਤੇ ਹੁਣ ਹਾਈ ਕੋਰਟ ਨੇ ਕੱਲ੍ਹ ਤਿੰਨੋਂ ਹੀ ਜ਼ਿਲ੍ਹਿਆਂ ਦੇ ਡੀਸੀ ਨੂੰ ਬੁਲਾ ਲਿਆ ਔਰ ਇਹਨਾਂ ਨੂੰ ਕਿਹਾ ਕਿ ਤੁਸੀਂ ਹੁਣ ਪੂਰੇ ਮਾਮਲੇ ਜਵਾਬ ਦਾਖਲ ਕਰੋ ਕਿ ਕਿਉਂ ਹਾਈ ਕੋਰਟ ਦੇ ਆਦੇਸ਼ ਲਾਗੂ ਨਹੀਂ ਕੀਤੇ ਗਏ।
ਹੂੰ
ਜੀ
ਤੇ ਤੇ ਪ੍ਰੀਤ, ਇਸ ਦੇ ਵਿੱਚ ਫੇਲਿਅਰ ਅਸੀਂ ਕਿਹਦਾ ਦੱਸਾਂਗੇ? ਕਿਉਂਕਿ ਸਰਕਾਰਾਂ ਕਹਿੰਦੀਆਂ ਨੇ ਪੈਸੇ ਦੇ ਦਿੱਤੇ ਗਏ ਤੇ ਜ਼ਮੀਨਾਂ ਦੇਣ ਵਾਲੇ ਕਹਿੰਦੇ ਨੇ ਬਣਦਾ ਮੁੱਲ ਨਹੀਂ ਦਿੱਤਾ ਗਿਆ, ਤੇ ਗੜਬੜ ਕਿੱਥੇ ਹੈ?
ਦੇਖੋ, ਗੱਲ ਇਹ ਹੁੰਦੀ ਹੈ ਕਿ ਜਿਹੜਾ ਡਿਸਪਿਊਟ ਮੇਨਲੀ ਇਹ ਚੱਲ ਰਿਹਾ ਹੈ ਕਿ ਜਿਹੜਾ ਜ਼ਮੀਨ ਦਾ ਰੇਟ ਹੁੰਦਾ ਜੋ ਉੱਥੇ ਬਣਿਆ ਹੁੰਦਾ, ਉਹ ਰੇਟ ਉਹਨਾਂ ਨੂੰ ਐਸ ਪਰ ਜੋ ਉੱਥੇ ਕਲੈਕਟਰ ਰੇਟ ਹੁੰਦੇ ਨੇ, ਜੋ ਵੀ ਤੈਅ ਹੁੰਦਾ ਮੁਆਵਜ਼ਾ, ਉਸ ਮੁਆਵਜ਼ਾ ਦੇ ਦਿੱਤਾ ਜਾਂਦਾ।
ਹੂੰ ਹੂੰ ਹੂੰ
ਹੁਣ ਇਹਦੇ ਵਿੱਚ ਡਿਸਪਿਊਟ ਕਿੱਥੇ ਆਉਂਦਾ ਕਿ ਜਿੱਥੇ ਮੈਕਸਿਮਮ ਲੋਕੀ ਤਾਂ ਮੁਆਵਜ਼ਾ ਲੈ ਕੇ ਬਹਿ ਜਾਂਦੇ ਨੇ ਕਿਉਂਕਿ ਉਹਨਾਂ ਨੂੰ ਸੈਟੀਸਫੈਕਸ਼ਨ ਹੁੰਦੀ ਹੈ, ਲੇਕਿਨ ਕੁਝ ਵਿੱਚੋਂ ਖੜੇ ਹੋ ਜਾਂਦੇ ਨੇ ਕਿ ਸਾਨੂੰ ਮੁਆਵਜ਼ਾ ਸਹੀ ਨਹੀਂ ਜਾਰੀ ਜਾਰੀ ਨਹੀਂ ਹੋਇਆ, ਸਾਨੂੰ ਮੁਆਵਜ਼ਾ ਘੱਟ ਦਿੱਤਾ ਗਿਆ, ਉਹਨੂੰ ਲੈ ਕੇ ਡਿਸਪਿਊਟ ਹੈ।
ਹੂੰ
ਲੇਕਿਨ ਜੇ ਡਿਸਪਿਊਟ ਹੈ ਤਾਂ ਉਹਦੇ ਵਾਸਤੇ ਅਦਾਲਤਾਂ ਨੇ, ਉਹਦੇ ਵਾਸਤੇ ਅਲੱਗ-ਅਲੱਗ ਅਥਾਰਟੀਜ਼ ਹੈਗੀਆਂ ਨੇ, ਤੁਸੀਂ ਉੱਥੇ ਜਾ ਸਕਦੇ ਹੋ। ਸਾਰੇ ਪਾਸੇ ਹੁੰਦਾ। ਹਾਈ ਕੋਰਟ ਇਹੀ ਕਹਿ ਰਿਹਾ ਕਿ ਡਿਸਪਿਊਟ ਕਿ ਹਰਿਆਣਾ 'ਚ ਨਹੀਂ ਆਉਂਦੇ, ਕਿਉਂਕਿ ਜੇ ਭਾਰਤਮਾਲਾ ਪ੍ਰੋਜੈਕਟ ਹੈਗਾ, ਅੰਮ੍ਰਿਤਸਰ ਜੰਮੂ ਕਟੜਾ ਇੱਕ ਪ੍ਰੋਜੈਕਟ ਹੈਗਾ, ਕਿਸੇ ਪਾਸੇ ਕੋਈ ਪ੍ਰੋਬਲਮ ਨਹੀਂ ਆਉਂਦੀ, ਸਾਰੀ ਪ੍ਰੋਬਲਮ ਆ ਕੇ ਪੰਜਾਬ 'ਚ ਕਿਉਂ ਖੜੀਆਂ ਹੁੰਦੀਆਂ ਨੇ?
ਹੂੰ ਹੂੰ
ਇੱਥੇ ਕੀ ਰੀਜ਼ਨ ਹੈਗਾ ਕਿ ਡਿਸਪਿਊਟ ਸੋਲਵ ਨਹੀਂ ਹੁੰਦੇ? ਐਸੇ ਕਰਕੇ ਹਾਈ ਕੋਰਟਾਂ ਨੇ ਲਗਾਤਾਰ ਡੀਸੀ ਨੂੰ, ਪੰਜਾਬ ਸਰਕਾਰ ਨੂੰ, ਚੀਫ ਸੈਕਟਰੀ ਨੂੰ, ਡੀਜੀਪੀ ਤੱਕ ਨੂੰ ਡਾਇਰੈਕਸ਼ਨਾਂ ਦਿੱਤੀਆਂ ਕਿ ਤੁਸੀਂ ਖਾਲੀ ਕਰਾਓ, ਕਿਉਂਕਿ ਮੁਆਵਜ਼ਾ ਜਦੋਂ ਜਾਰੀ ਹੋ ਚੁੱਕਿਆ ਤਾਂ ਉਹਦੇ ਵਾਸਤੇ ਜੇ ਕੋਈ ਵਿਵਾਦ ਹੈ ਵਿਵਾਦ ਹੈਗਾ ਤਾਂ ਉਹਦੇ ਵਾਸਤੇ ਅਲੱਗ ਅਥਾਰਟੀਜ਼ ਹੈਗੀਆਂ ਨੇ।
ਹੂੰ
ਲੇਕਿਨ ਇਸ ਤਰੀਕੇ ਨਾਲ ਤੁਸੀਂ ਕੰਮ ਨਹੀਂ ਰੋਕ ਸਕਦੇ, ਕਿਉਂਕਿ ਇਹ ਤੋਂ ਪਹਿਲਾਂ ਵੀ ਹਮੇਸ਼ਾ ਨੈਸ਼ਨਲ ਹਾਈਵੇ ਬਣਦੇ ਨੇ, ਪਬਲਿਕ ਇੰਟਰਸਟ ਦੀ ਬਾਕੀ ਚੀਜ਼ਾਂ ਕੰਸਟਰਕਸ਼ਨਾਂ ਹੁੰਦੀਆਂ ਨੇ, ਕਦੇ ਇਸ ਤਰੀਕੇ ਦਾ ਵਿਵਾਦ ਖੜਾ ਨਹੀਂ ਹੋ ਰਿਹਾ। ਲੇਕਿਨ ਜਿਸ ਤਰੀਕੇ ਨਾਲ ਹੁਣ ਖੜੇ ਹੋ ਰਹੇ ਨੇ, ਉਹ ਬਹੁਤ ਸੀਰੀਅਸ ਇਸ਼ੂ ਹੈਗਾ। ਐਸੇ ਕਰਕੇ ਹਾਈ ਕੋਰਟ ਨੇ ਸੈਲਫ ਟਿੱਪਣੀ ਕੀਤੀਆਂ ਨੇ, ਗਿਆਰਾਂ ਡੀਸੀ ਤੇ ਐਸਐਸਪੀ ਨੂੰ ਤਲਬ ਕੀਤਾ ਸੀਗਾ, ਲੇਕਿਨ ਹੁਣ ਤਿੰਨ ਡੀਸੀਆਂ ਦੇ ਖਿਲਾਫ ਹੁਣ ਇਸ ਤਰੀਕੇ ਦੀ ਸ਼ਿਕਾਇਤ ਆਈ ਐਨਐਚਏਆਈ ਨੇ ਕੀਤੀ ਹੈ, ਜਿਹਦੇ ਤੇ ਹੁਣ ਹਾਈ ਕੋਰਟ ਨੇ ਕੱਲ ਤਿੰਨੋਂ ਡੀਸੀਆਂ ਨੂੰ ਤਲਬ ਕੀਤਾ ਔਰ ਇਹਦੇ ਪੂਰੇ ਮਾਮਲੇ 'ਚ ਜਵਾਬ ਦਾਖਲ ਕਰਨ ਨੂੰ ਕਿਹਾ। ਹਾਈ ਕੋਰਟ ਨੇ ਇਹ ਵੀ ਕਹਿਤਾ ਕਿ ਇਹ ਸਿੱਧੇ ਸਿੱਧੇ ਕੰਟੈਂਪਟ ਆਫ ਕੋਰਟ ਹੈ, ਤੁਸੀਂ ਕੋਰਟ ਦੇ ਆਦੇਸ਼ਾਂ ਦੀ ਅਵਮਾਨਨਾ ਕੀਤੀ ਹੈ।
ਹੂੰ
ਹੁਣ ਕੱਲ ਸੁਣਵਾਈ ਤੇ ਤਿੰਨੋਂ ਡੀਸੀ ਕੀ ਜਾਣਕਾਰੀ ਦਿੰਦੇ ਨੇ, ਉਹਦੇ ਤੋਂ ਤੈਅ ਹੋਏਗਾ ਕਿ ਹਾਈ ਕੋਰਟ ਅੱਗੇ ਕੀ ਆਦੇਸ਼ ਜਾਰੀ ਕਰਦਾ ਹੈ। ਜੀ।
ਠੀਕ ਹੈ, ਸ਼ੁਕਰੀਆ ਜਾਣਕਾਰੀ ਦੇਣ ਦੇ ਲਈ। ਸੋ ਹਾਈ ਕੋਰਟ ਦੇ ਹੁਕਮਾਂ ਦੀ ਉਲੰਘਣਾ, N H A I ਇੱਕ ਵਾਰ ਫਿਰ ਤੋਂ ਹਾਈ ਕੋਰਟ ਪਹੁੰਚੀ ਹੈ ਤੇ ਹੁਣ ਤਿੰਨ ਜ਼ਿਲ੍ਹਿਆਂ ਦੇ ਡੀਸੀ ਤਲਬ ਕੀਤੇ ਗਏ ਨੇ, ਜਵਾਬ ਦਾਖਲ ਕੀਤਾ ਜਾਏਗਾ।